ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੇ ਐਪੀਸੋਡ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਸ਼੍ਰੀ ਓਮ ਬਿਰਲਾ ਦੀ ਬਤੌਰ ਸਪੀਕਰ ਨਿਯੁਕਤੀ ਅਤੇ ਉਹਨਾਂ ਵੱਲੋਂ ਐਮਰਜੈਂਸੀ ਬਿੱਲ ਜਿਹੜਾ ਹੈ ਉਹਨੂੰ ਟੇਬਲ ਤੇ ਲਿਆਉਣ ਸੰਬੰਧੀ ਅਤੇ ਖਾਸ ਕਰਕੇ ਸਪੀਕਰ ਵੱਲੋਂ ਖੁਦ ਐਮਰਜੈਂਸੀ ਦੇ ਸ਼ਬਦ ਨੂੰ ਬੋਲਣ ਤੇ ਕਾਂਗਰਸ ਪਾਰਟੀ ਤੇ ਆਪੋਜੀਸ਼ਨ ਵੱਲੋਂ ਕੀਤਾ ਹੰਗਾਮਾ ਤੇ ਇਸ ਤੋਂ ਇਲਾਵਾ ਨਿਤਿਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਜੀ ਦੀਆਂ ਭੂਮਿਕਾ ਨੂੰ ਵਿਚਾਰਨ ਵਾਸਤੇ ਕੀਤਾ ਜਾ ਰਿਹਾ ਹੈ। ਬੜੀ ਅਜੀਬ ਗੱਲ ਹੈ ਕਿ ਸਪੀਕਰ ਦੀ ਚੋਣ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਮਾਨਯੋਗ ਸਪੀਕਰ ਸ਼੍ਰੀ ਓਮ ਬਿਰਲਾ ਵੱਲੋਂ ਆਪਣੀ ਕੁਰਸੀ ਸੰਭਾਲਣ ਤੋਂ ਬਾਅਦ ਸ਼੍ਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੂੰ ਝੁਕ ਕੇ ਨਮਸਕਾਰ ਕਰਨਾ ਪ੍ਰੋਟੋਕੋਲ ਦੇ ਖਿਲਾਫ ਹੈ ਅਤੇ ਦੂਸਰੇ ਪਾਸੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੂੰ ਬੜੇ ਸਟ੍ਰੇਟ ਹੋਰ ਤਰੀਕੇ ਨਾਲ ਬਿਹੇਵ ਕਰਨਾ, ਮਿਲਣਾ ਇੱਕ ਚੁਭਵੀਂ ਗੱਲ ਹੈ। ਲੋਕਤੰਤਰ ਦੇ ਵਾਸਤੇ ਇਹ ਕੋਈ ਵਧੀਆ ਖੇਡ ਨਹੀਂ। ਦੂਸਰੀ, ਉਸੇ ਦਿਨ ਕੱਲ੍ਹ ਹੀ ਜਦੋਂ ਸਪੀਕਰ ਨੇ ਮੈਂਬਰਾਂ ਨੂੰ ਝਾੜ ਪਾਈ ਕਿ ਜਦੋਂ ਸਪੀਕਰ ਚੇਅਰ ਤੋਂ ਉੱਠਦਾ ਹੈ ਤਾਂ ਕੋਈ ਕਮੈਂਟਸ ਨਾ ਕੀਤਾ ਜਾਵੇ ਤੇ ਨਾ ਹੀ ਕੋਈ ਚਰਚਾ ਕੀਤਾ ਜਾਵੇ ਤੇ ਸਪੀਕਰ ਦੇ ਉੱਤੇ ਕੋਈ ਕਮੈਂਟਸ ਨਾ ਕੀਤਾ ਜਾਵੇ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਉਹਨਾਂ ਨੇ ਕਿਹਾ ਕਿ ਇਹ ਮੈਂ ਪਹਿਲੀ ਵਾਰ ਤੇ ਆਖਰੀ ਵਾਰ ਵਾਰਨਿੰਗ ਦੇ ਰਿਹਾ ਕਿ ਅੱਗੇ ਤੋਂ ਮੈਂ ਇਹੋ ਜਿਹੀ ਚੀਜ਼ ਬਰਦਾਸ਼ਤ ਨਹੀਂ ਕਰਾਂਗਾ। ਇਸ ਤੋਂ ਲੱਗਦਾ ਹੈ ਕਿ ਉਹ ਆਪਣੇ ਪਿਛਲੇ 5 ਸਾਲ ਦੇ ਕਾਰਜਕਾਲ ਦੌਰਾਨ ਕੀਤੀਆਂ ਤਾਨਾਸ਼ਾਹੀ ਦੀਆਂ ਵਰਤੋਂ ਦੁਹਰਾਉਣ ਵੱਲ ਪਹਿਲਾ ਕਦਮ ਉਹਨਾਂ ਨੇ ਪੁੱਟਿਆ ਹੈ, ਜਿਹਦੇ ਸੰਬੰਧੀ ਵਿਰੋਧੀ ਧਿਰ ਨੇ ਵਿਰੋਧ ਤਾਂ ਕੀਤਾ, ਪਰ ਜਿਹੜੀ ਇਹ ਪਰੰਪਰਾ ਹੈ ਕਿ ਵਿਰੋਧੀ ਧਿਰ ਨੂੰ ਬੋਲਣ ਤੋਂ ਰੋਕਣ ਅਤੇ ਉਹਨਾਂ ਨੂੰ ਝਾੜ ਪਾਉਣ ਲਈ ਪਹਿਲੇ ਦਿਨ ਹੀ ਇਹ ਸਥਿਤੀ ਆ ਜਾਣੀ ਬੜੀ ਲੋਕਤੰਤਰ ਵਾਸਤੇ ਭਿਆਨਕ ਤੇ ਨੁਕਸਾਨਦੇਹ ਹੈ।
ਦੂਸਰੇ ਪਾਸੇ ਬਿਰਲਾ ਜੀ ਦੀ ਚੋਣ ਸੰਬੰਧੀ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਉਹਦੇ ਵਿੱਚ ਬੜਾ ਨਿਤਿਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਜੀ ਦੀ ਭੂਮਿਕਾ ਨੂੰ ਸਾਰੇ ਦੇਸ਼ ਦੇ ਵਿੱਚ ਬੜਾ ਨਕਾਰਿਆ ਜਾ ਰਿਹਾ ਹੈ। ਦੂਸਰੀ ਗੱਲ ਜਿਹੜੀ ਆ, ਸਭ ਤੋਂ ਅਜੀਬ ਗੱਲ ਇਹ ਹੈ ਕਿ ਰਾਹੁਲ ਗਾਂਧੀ ਜਾਂ ਕਾਂਗਰਸ ਜਾਂ ਵਿਰੋਧੀ ਧਿਰ ਇਹ ਆਸ ਲਾਈ ਬੈਠੀ ਸੀ ਕਿ ਇਹ ਚੰਦਰਬਾਬੂ ਨਾਇਡੂ ਤੇ ਨਿਤਿਸ਼ ਕੁਮਾਰ ਜਿਹੜੇ ਨੇ, ਜਿਨ੍ਹਾਂ ਨੇ ਮੁੱਢ ਤੋਂ ਹੀ ਸਪੀਕਰ ਦੀ ਪੋਸਟ ਵਾਸਤੇ ਆਪਣੀ ਮੰਗ ਬੜੇ ਸਟਰੋਂਗ ਤਰੀਕੇ ਨਾਲ ਰੱਖੀ ਸੀ, ਚੰਗੇ ਮਹਿਕਮੇ ਲੈਣ ਵਾਸਤੇ ਆਪਣੀ ਮੰਗ ਰੱਖੀ ਸੀ, ਉਸ ਤੋਂ ਹੌਲੀ ਹੌਲੀ ਖਿਸਕਦੇ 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 ਆਪਣੇ ਮਫਾਦਾਂ ਵਾਲੇ ਪਾਸੇ ਨੂੰ ਉਹਨਾਂ ਨੇ ਰੁਝਾਨ ਕਰ ਲਿਆ ਹੈ। ਨਾਇਡੂ ਤੇ ਨਿਤਿਸ਼ ਕੁਮਾਰ ਦੀ ਜਿਹੜੀ ਸੋਚਣੀ ਆ, ਉਹਦੇ ਉੱਤੇ ਬੜੀ ਅਜੀਬ ਗੱਲ ਹੈ ਕਿ ਵਿਰੋਧੀ ਧਿਰ ਤੇ ਖਾਸ ਕਰਕੇ ਰਾਹੁਲ ਗਾਂਧੀ ਤੇ ਕਾਂਗਰਸ ਦਾ ਇਹ ਇਤਬਾਰ ਕਰ ਲੈਣਾ ਕਿ ਉਹ ਸਰਕਾਰ ਦੇ ਵਿੱਚ ਅਹੁਦੇ ਲੈਣ ਤੋਂ ਬਾਅਦ, ਛੋਟੇ-ਮੋਟੇ ਅਹੁਦੇ ਲੈਣ ਤੋਂ ਬਾਅਦ ਫਿਰ ਵੀ ਉਹ ਮੋਦੀ ਦੇ ਨਾਲ ਕੋਈ ਐਸੇ ਸਮਝੌਤੇ ਕਰਨਗੇ ਜਿਹਦੇ ਨਾਲ ਉਹਨਾਂ ਦੀ ਮਜਬੂਰੀ ਬਣ ਜਾਏ ਕਿ ਉਹ ਪਿਛਲੇ 10 ਸਾਲ ਦੀ ਤਾਨਾਸ਼ਾਹੀ ਰਾਜ ਜਿਹੜਾ ਪਿਛਲੀ ਸਰਕਾਰ ਨੇ ਹੰਢਾਇਆ ਹੈ, ਉਹਦੀ ਉਹ ਮਦਦ ਕਰਨਗੇ ਤੇ ਸਿਰਫ ਆਪਣੇ ਸੂਬਿਆਂ ਵਾਸਤੇ, ਆਂਧਰਾ ਪ੍ਰਦੇਸ਼ ਵਾਸਤੇ, ਬਿਹਾਰ ਵਾਸਤੇ ਉਹ ਜਿਹੜੇ ਚੰਗੇ ਵਧੀਆ ਪੈਕੇਜ ਜਿਹੜੇ ਨੇ, ਸਪੈਸ਼ਲ ਪੈਕੇਜ ਜਿਹੜੇ ਨੇ, ਉਹਨਾਂ ਦੀ ਮੰਗ ਕਰ ਰਹੇ ਨੇ। ਬੇਸਿਕਲੀ ਤੌਰ ਤੇ, ਨੈਤਿਕ ਤੌਰ ਤੇ ਜੇ ਵੇਖਿਆ ਜਾਵੇ, ਰਾਜਨੀਤੀ ਦੇ ਵਿੱਚ ਨੈਤਿਕਤਾ ਦਾ ਤਾਂ ਕੋਈ ਸਵਾਲ ਨਹੀਂ ਹੈ। ਨੈਤਿਕ ਤੌਰ ਤੇ ਜੇ ਵੇਖਿਆ ਜਾਵੇ ਤਾਂ ਰਾਸ਼ਟਰ ਦੇ ਹਿੱਤਾਂ ਨੂੰ ਦਾਅ ਤੇ ਲਾ ਕੇ ਇੱਕ ਰਾਜ ਸੰਬੰਧੀ ਜਾਂ ਆਪਣੇ ਨਿੱਜੀ ਮਫਾਦਾਂ ਨੂੰ ਪੂਰਤੀ ਵਾਸਤੇ ਗਲਤ ਫੈਸਲੇ ਲੈ ਲੈਣੇ, ਉਹੀ ਨਿਤਿਸ਼ ਕੁਮਾਰ ਜਿਹੜੇ ਬਿਰਲਾ ਜੀ ਦੀ ਪਿਛਲੀ ਕਾਰਗੁਜ਼ਾਰੀ ਦੇ ਖਿਲਾਫ ਇੰਡੀਆ ਗਰੁੱਪ ਦੇ ਵਿੱਚ ਗਏ ਸੀ, ਇੰਡੀਆ ਗਰੁੱਪ ਨੂੰ ਉਹਨਾਂ ਨੇ ਬੂਸਟ ਕੀਤਾ, ਇੰਡੀਆ ਗਰੁੱਪ ਨੂੰ ਉਹਨਾਂ ਨੇ ਤਿਆਰ ਕੀਤਾ, ਜਿਹਦੇ ਵਿੱਚ ਰਹਿ ਕੇ ਉਹਨਾਂ ਨੇ ਆਪਣੀ ਭੂਮਿਕਾ ਨਿਭਾਉਣ ਦੀ ਕੋਸ਼ਿਸ਼ ਕੀਤੀ। ਪਰ ਉਹ ਲੱਗਦਾ ਇਵੇਂ ਆ ਕਿ ਜਿਵੇਂ ਉਹ ਪਹਿਲੇ ਦਿਨ ਤੋਂ ਹੀ ਉਹ ਭਾਜਪਾ ਦੇ ਏਜੰਟ ਦੇ ਤੌਰ ਤੇ ਜਾਂ ਭਾਜਪਾ ਦੇ ਸੂਹੀਏ ਦੇ ਤੌਰ ਤੇ ਇੰਡੀਆ ਦੇ ਵਿੱਚ, ਇੰਡੀਆ ਗਰੁੱਪ ਦੇ ਵਿੱਚ ਸ਼ਾਮਲ ਹੋਏ ਸੀ। ਜਦੋਂ ਉਹਨਾਂ ਨੂੰ ਮੌਕਾ ਮਿਲਿਆ, ਉਹਨਾਂ ਨੇ ਛਾਲ ਮਾਰ ਕੇ ਦੂਸਰੇ ਪਾਸੇ ਆਪਣਾ ਟਵਿਸਟ ਕਰ ਲਿਆ। ਇਹੋ ਜਿਹੇ ਬੰਦਿਆਂ ਤੋਂ ਇਹ ਆਸ ਕਰਨੀ ਕਿ ਉਹ ਵਿਰੋਧੀ ਧਿਰ ਦੀ ਮਦਦ ਕਰਨਗੇ ਸਰਕਾਰ ਨੂੰ ਡੇਗਣ ਵਾਸਤੇ ਜਾਂ ਸਰਕਾਰ ਦੇ ਫੈਸਲਿਆਂ ਦੇ ਖਿਲਾਫ ਬੋਲਣ ਵਾਸਤੇ, ਇਸ ਤੋਂ ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਨਾਇਡੂ ਸਿਰਫ ਆਂਧਰਾ ਪ੍ਰਦੇਸ਼ ਦੇ ਵਿੱਚ ਆਪਣੇ ਆਪ ਨੂੰ ਮੁੱਖ ਮੰਤਰੀ ਤੌਰ ਤੇ ਐਸਟੈਬਲਿਸ਼ ਕਰਨਾ ਚਾਹੁੰਦਾ ਹੈ। ਉਸ ਨੂੰ ਰਾਸ਼ਟਰ ਦੇ ਹਿੱਤਾਂ ਨਾਲ ਕੋਈ ਸਰੋਕਾਰ ਨਹੀਂ, ਕਿਉਂਕਿ ਉਹ ਕਦੀ ਵੀ ਪ੍ਰਧਾਨ ਮੰਤਰੀ ਬਣਨ ਦੀ ਸ਼ਾਇਦ ਆਸ ਨਾ ਰੱਖਦਾ ਹੋਵੇ। ਉਹ ਚਾਹੁੰਦਾ ਹੈ ਕਿ ਮੈਂ ਆਂਧਰਾ ਪ੍ਰਦੇਸ਼ ਦੇ ਵਿੱਚ ਚੰਗੇ ਪੈਕੇਜ ਲੈ ਕੇ, ਸਪੈਸ਼ਲ ਪੈਕੇਜ ਲੈ ਕੇ ਸੈਂਟਰ ਤੋਂ ਰਾਜ ਦੇ ਵਿੱਚ ਆਪਣੀ ਇਨਵੈਸਟਮੈਂਟ ਕਰਾਂ, ਤਾਂ ਕਿ ਲੋਕ ਜਿਹੜੇ ਆ ਉਹ ਖੁਸ਼ ਹੋਣ ਤੇ ਉਹਨਾਂ ਨੂੰ ਆਂਧਰਾ ਪ੍ਰਦੇਸ਼ ਦੇ ਵਿੱਚ ਐਸਟੈਬਲਿਸ਼ ਕਰੀ ਰੱਖਣ। ਇਹੋ ਹੀ ਹਾਲ ਨਿਤਿਸ਼ ਕੁਮਾਰ ਦਾ ਹੈ। ਨਿਤਿਸ਼ ਕੁਮਾਰ ਦੇ ਬਾਰੇ ਇਹ ਗੱਲ ਬੜੀ ਐਸਟੈਬਲਿਸ਼ ਹੈ, ਸਾਰੇ ਲੋਕ ਜਾਣਦੇ ਨੇ, ਸਾਰੇ ਜਰਨਲਿਸਟ, ਪੱਤਰਕਾਰ, ਰਾਜਨੀਤਿਕ ਇਸ ਗੱਲ ਦੇ ਉੱਤੇ ਬਿਲਕੁਲ ਸਪਸ਼ਟ ਨੇ ਕਿ ਜਿਹੜਾ ਬੰਦਾ ਜੈ ਪ੍ਰਕਾਸ਼ ਨਾਰਾਇਣ ਲੋਹੀਆ ਜੀ ਦਾ ਵਫਾਦਾਰ ਨਹੀਂ ਹੋ ਸਕਿਆ, ਜਿਹੜਾ ਜਨਤਾ ਦਲ ਨੂੰ ਤੋੜਨ ਦੇ ਵਿੱਚ ਆਪਣੀ ਪੂਰੀ ਭੂਮਿਕਾ ਨਿਭਾਉਂਦਾ ਹੈ, ਐਨਡੀਏ ਨੂੰ ਤੋੜਨ ਵਿੱਚ ਆਪਣੀ ਪੂਰੀ ਭੂਮਿਕਾ ਨਿਭਾਉਂਦਾ ਹੈ, ਉਹ ਬੰਦਾ ਵਿਸ਼ਵਾਸ ਦਾ ਪਾਤਰ ਨਹੀਂ ਹੈ। ਉਸ ਤੋਂ ਇਹ ਆਸ ਕਰ ਲੈਣੀ ਕਿ ਉਹ ਸਰਕਾਰ ਨੂੰ ਚਲਾਉਣ ਜਾਂ ਸਰਕਾਰ ਨੂੰ ਡੇਗਣ ਦੇ ਵਿੱਚ ਕੋਈ ਸਹਾਇਤਾ ਕਰੇਗਾ, ਇੱਕ ਤਗੜੀ ਮੂਰਖਤਾ ਹੀ ਹੋਵੇਗੀ, ਰਾਜਨੀਤਿਕ ਮੂਰਖਤਾ ਹੀ ਹੈ। ਨਿਤਿਸ਼ ਕੁਮਾਰ ਦਾ ਇਹ ਮੁੱਢ ਤੋਂ ਸੁਭਾਅ ਰਿਹਾ ਹੈ ਕਿ ਉਸ ਬੰਦੇ ਨੇ ਕਦੀ ਵੀ ਰਾਸ਼ਟਰ ਪ੍ਰਤੀ ਆਪਣੀ ਭੂਮਿਕਾ ਨਿਭਾਉਣ ਵਾਲੇ ਪਾਸੇ ਧਿਆਨ ਨਹੀਂ ਕੀਤਾ। ਉਹ ਇਸ ਗੱਲ ਤੋਂ ਭੈਭੀਤ ਹੈ ਕਿ ਭਾਜਪਾ ਦੇ ਕੋਲ ਇਹ ਤਾਕਤ ਹੈ ਕਿ ਉਹ ਉਹਦੀ ਆਰਜੇਡੀ ਨੂੰ ਕਿਸੇ ਵੇਲੇ ਵੀ ਬਿਹਾਰ ਦੇ ਵਿੱਚੋਂ ਵਾਸ਼ ਆਊਟ ਕਰ ਸਕਦਾ ਹੈ। ਜੇ ਇਹ ਗੱਲ ਕਹੀਏ ਕਿ ਨਾਇਡੂ ਤੇ ਕਿਨਾ ਨਿਤਿਸ਼ ਦੀਆਂ ਵਿਸਾਖੀਆਂ ਦੇ ਆਧਾਰ ਤੇ ਮੋਦੀ ਸਰਕਾਰ ਚੱਲ ਰਹੀ ਹੈ, ਤਾਂ ਇਹਦੇ ਵਿੱਚ ਕੋਈ ਦੂਜੀ ਰਾਏ ਨਹੀਂ। ਪਰ ਦੂਸਰੇ ਪਾਸੇ ਇਹ ਗੱਲ ਵੇਖਣ ਵਾਲੀ ਹੈ ਕਿ ਜਿਹੜੇ ਤਰੀਕੇ ਨਾਲ ਮੋਦੀ ਸਰਕਾਰ ਨੇ ਨਿਤਿਸ਼ ਕੁਮਾਰ ਨੂੰ ਤੇ ਨਾਇਡੂ ਨੂੰ ਹੈਂਡੀਕੈਪ ਕਰਤਾ ਹੈ, ਉਹਨੂੰ ਵਿਸ਼ਵਾਸਹੀਣ ਕਰ ਦਿੱਤਾ ਹੈ। ਉਹੀ ਉਹਦੀ ਚਾਲ ਸੀ ਕਿ ਇਹ ਲੋਕ ਕਦੀ ਉੱਭਰ ਕੇ ਸਾਹਮਣੇ ਨਾ ਆ ਸਕਣ। ਉਸ ਸਥਿਤੀ ਨੂੰ ਉਹਨੇ ਪੈਦਾ ਕਰਤਾ ਹੈ। ਸਪੀਕਰ ਉਹਦਾ, ਸਪੀਕਰ ਇੰਨਾ ਡੋਮੀਨੇਟ ਹੋ ਰਿਹਾ ਹੈ ਕਿ ਜਿਹਦੇ ਵਿੱਚ ਉਹ ਅੱਜ ਤੋਂ ਹੀ, ਪਹਿਲੇ ਦਿਨ ਤੋਂ ਹੀ, ਪਹਿਲੇ ਦਿਨ ਚੇਅਰ ਤੇ ਬਹਿਣ ਤੋਂ ਬਾਅਦ ਹੀ ਸਾਂਸਦਾਂ ਨੂੰ ਦਬਕੇ ਮਾਰਨੇ ਸ਼ੁਰੂ ਕਰਤੇ। ਸਾਂਸਦਾਂ ਦੇ ਨਾਲ ਵਿਹਾਰ ਜਿਹੜਾ ਉਹ ਇਸ ਲੈਵਲ ਦਾ ਕੀਤਾ ਕਿ ਤੁਸੀਂ ਮੈਨੂੰ ਵੋਟਾਂ ਨਹੀਂ ਪਾਈਆਂ, ਤੇ ਜਿਹਦਾ ਇਵਜ਼ ਜਿਹੜਾ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧੀ ਧਿਰ ਨੂੰ ਸ਼ਾਇਦ ਭੁਗਤਣਾ ਪਵੇ, ਕਿਉਂਕਿ ਜੇ ਪਿਛਲੇ ਟਨਿਓਰ ਦੇ ਵਿੱਚ ਸਪੀਕਰ ਅਨਅਧਿਕਾਰਤ ਤੌਰ ਤੇ 113 ਬੰਦਿਆਂ ਨੂੰ ਨਿਲੰਬਿਤ ਕਰ ਸਕਦਾ ਹੈ, ਫਿਰ ਨਿਲੰਬਿਤ ਕਰਨ ਤੋਂ ਬਾਅਦ ਜਿਹੜੇ ਇੰਪੋਰਟੈਂਟ ਬਿੱਲ ਸੀਗੇ ਉਹਨਾਂ ਨੂੰ ਪਾਸ ਕਰ ਸਕਦਾ ਹੈ। ਜੇ ਕਿਸਾਨ ਬਿੱਲ ਜਿਨ੍ਹਾਂ ਨੂੰ ਜਨਰਲ ਹਾਊਸ ਦੇ ਵਿੱਚ ਪਾਸ ਕਰਾਉਣਾ ਹੁੰਦਾ ਹੈ, ਉਹਨਾਂ ਨੂੰ ਮਨੀ ਬਿੱਲ ਬਣਾ ਕੇ ਬਿਨਾਂ VOTING ਦੇ ਪਾਸ ਕਰਵਾ ਸਕਦਾ ਹੈ। ਇਸ ਵੇਲੇ ਸਥਿਤੀ ਜਿਹੜੀ ਆ ਉਹ ਸਪੀਕਰ ਵੱਲੋਂ ਇਸ ਤਰੀਕੇ ਦੀ ਕ੍ਰੀਏਟ ਕੀਤੀ ਜਾ ਰਹੀ ਹੈ ਕਿ ਦੇਸ਼ ਦੇ ਵਿੱਚ ਸੰਸਥਿਤ ਤੌਰ ਤੇ ਅਰਾਜਕਤਾ ਫੈਲਣ ਦਾ ਡਰ ਹੈ। ਵਿਰੋਧੀ ਧਿਰ ਸਟਰੋਂਗ ਹੈ, ਇਹਦੇ ਵਿੱਚ ਕੋਈ ਦੂਜੀ ਰਾਏ ਨਹੀਂ। ਭਾਜਪਾ ਦੀਆਂ ਨੀਤੀਆਂ ਇਹ ਨੇ ਕਿ ਉਹ ਆਪਣੇ ਇੱਕ 240 ਦੇ ਅੰਕੜੇ ਨੂੰ ਤੋੜ ਭੰਨ ਕਰਕੇ ਅੱਗੇ ਵਧਾਉਣ ਦੀ ਕੋਸ਼ਿਸ਼ ਕਰਨਗੀਆਂ, ਜਿਹਦੇ ਵਿੱਚ ਆਰਜੇਡੀ ਤੇ ਆਂਧਰਾ ਪ੍ਰਦੇਸ਼ ਦੀ ਤੇਲਗੂ ਦੇਸ਼ਮ ਪਾਰਟੀ ਜਿਹੜੀ ਆ, ਉਹ ਵੀ ਨੁਕਸਾਨ ਪਹੁੰਚਾ ਸਕਦੀ ਆ। ਕਿਸੇ ਵੇਲੇ ਵੀ ਉਹਨਾਂ ਤੇ ਵੀ ਇਹ ਗਾਜ ਜਿਹੜੀ ਆ ਡਿੱਗ ਸਕਦੀ ਆ। ਇਸੇ ਤਰੀਕੇ ਨਾਲ ਜਿਹੜੇ ਦੂਸਰੇ ਦੇ ਸਾਂਸਦ ਨੇ, ਜਿਨ੍ਹਾਂ ਦੇ ਕੋਲ ਇੱਕ ਇੱਕ, ਦੋ ਦੋ ਵੋਟਾਂ, ਚਾਰ ਚਾਰ ਵੋਟਾਂ, ਪੰਜ ਪੰਜ ਨੇ, ਉਹਨਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕਰਨ ਦਾ ਇੱਕ ਰਸਤਾ ਜਿਹੜਾ ਹੈ ਉਹ ਬਣ ਗਿਆ ਹੈ, ਸ਼ਾਮਲ ਕਰਨ ਦਾ ਰਸਤਾ ਬਣ ਗਿਆ ਹੈ ਜਾਂ ਉਹਨਾਂ ਨੂੰ ਦਬਾ ਕੇ ਕੰਮ ਲੈਣ ਦਾ ਰਸਤਾ ਬਣ ਗਿਆ। ਐਸੀ ਸਥਿਤੀ ਦੇ ਵਿੱਚ ਅੱਜ ਮਾਨਯੋਗ ਰਾਸ਼ਟਰਪਤੀ ਜੀ ਦਾ ਦੋਵਾਂ ਸਦਨਾਂ ਨੂੰ ਭਾਸ਼ਣ ਸੀ ਜਿਹੜਾ ਦਿੱਤਾ ਗਿਆ, ਬੜੀ ਸ਼ਾਨੋ ਸ਼ੌਕਤ ਨਾਲ ਉਹਨਾਂ ਦੀ ਅਰਾਈਵਲ ਹੋਈ। ਆਣ ਕੇ ਉਹਨਾਂ ਨੇ ਬੜੇ ਸਨਮਾਨ ਨਾਲ ਸਾਰਿਆਂ ਦਾ ਧੰਨਵਾਦ ਕੀਤਾ, ਵੋਟਰਾਂ ਦਾ ਧੰਨਵਾਦ ਕੀਤਾ, ਚੋਣ ਕਮਿਸ਼ਨ ਦਾ ਧੰਨਵਾਦ ਕੀਤਾ, ਬਿਰਲਾ ਜੀ ਦਾ ਧੰਨਵਾਦ ਕੀਤਾ, ਉਹਨਾਂ ਨੂੰ ਵਧਾਈ ਦਿੱਤੀ।
ਮੋਦੀ ਜੀ ਨੂੰ ਵਧਾਈ ਦਿੱਤੀ ਤੇ ਉਹਨਾਂ ਨੇ ਆਪਣੀ ਸਰਕਾਰ ਦਾ ਨਾਂ ਲੈ ਕੇ ਕਿ ਮੇਰੀ ਸਰਕਾਰ ਨੇ ਪਿਛਲੇ 10 ਸਾਲਾਂ ਦੇ ਵਿੱਚ ਆਹ ਕਾਰਗੁਜ਼ਾਰੀਆਂ ਕੀਤੀਆਂ ਨੇ, ਭਾਜਪਾ ਦੀਆਂ ਨੀਤੀਆਂ ਨੂੰ ਅੱਗੇ ਵਧਾਉਣ ਦੀ, ਭਾਜਪਾ ਦੀਆਂ ਨੀਤੀਆਂ ਨੂੰ ਪ੍ਰਫੁੱਲਤ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਇਹ ਤਾਂ ਰਵਾਇਤ ਵੀ ਹੈ ਕਿ ਰਾਸ਼ਟਰਪਤੀ ਅੱਖਾਂ ਖੋਲ੍ਹ ਕੇ, ਕੰਨ ਖੋਲ੍ਹ ਕੇ, ਆਪਣੀ ਸੋਚ ਨੂੰ ਵਰਤ ਕੇ, ਆਪਣਾ ਜੁਡੀਸ਼ੀਅਲ ਮਾਈਂਡ ਵਰਤ ਕੇ ਕਦੀ ਵੀ ਭਾਸ਼ਣ ਨਹੀਂ ਦਿੰਦੇ। ਉਹ ਜੋ ਡਿਕਟੇਟ ਕੀਤਾ ਹੁੰਦਾ ਹੈ, ਜੋ ਲਿਖਿਆ ਹੁੰਦਾ ਹੈ ਤੇ ਜਿਹੜੀ ਡਾਇਰੈਕਸ਼ਨ ਪ੍ਰਧਾਨ ਮੰਤਰੀ ਨੇ ਜਾਂ ਸੱਤਾਧਾਰੀ ਜਮਾਤ ਨੇ ਦਿੱਤੀ ਹੁੰਦੀ ਆ, ਉਹੀ ਸ਼ਬਦ, ਉਹੀ ਸ਼ਬਦਾਵਲੀ, ਉਹੀ ਅੱਖਰ ਜਿਹੜੇ ਆ, ਉਹ ਬੋਲੇ ਜਾਂਦੇ ਨੇ। ਇਸ ਭਾਸ਼ਣ ਦੇ ਦੌਰਾਨ ਬਹੁਤ ਵਾਰ ਵਿਰੋਧ ਹੋਇਆ, ਹੂਟਿੰਗ ਹੋਈ, ਪਰ ਫਿਰ ਵੀ ਰਾਸ਼ਟਰਪਤੀ ਨੇ ਆਪਣਾ ਜਿਹੜਾ ਭਾਸ਼ਣ ਆ, ਉਹ ਨਿਰਵਿਘਨ ਜਿਹੜਾ ਉਹ ਸਮਾਪਤ ਕੀਤਾ, ਜਿਹਦੇ ਉੱਤੇ ਹੁਣ ਬਾਅਦ 'ਚ ਚਰਚਾ ਹੋਵੇਗੀ, ਧੰਨਵਾਦ ਦਾ ਮਤਾ ਪਾਸ ਹੋਵੇਗਾ। ਇਹ ਸਭ ਕੁਝ ਇੱਕ ਫਾਰਮੈਲਿਟੀ ਹੈ, ਪਰ Drishti ਚੈਨਲ ਇਸ ਗੱਲ ਦੇ ਉੱਤੇ ਚਿੰਤਤ ਹੈ ਕਿ ਰਾਸ਼ਟਰਪਤੀ ਇੱਕ ਦੇਸ਼ ਦਾ ਪਹਿਲਾ ਨਾਗਰਿਕ ਹੈ। ਸਭ ਤੋਂ ਜ਼ਿਆਦਾ ਜ਼ਿੰਮੇਵਾਰੀ ਇਸ ਪੋਸਟ ਦੀ ਹੈ। ਇਹਦੇ 'ਚ ਕੋਈ ਦੂਜੀ ਰਾਏ ਨਹੀਂ ਕਿ ਸੰਵਿਧਾਨਿਕ ਤੌਰ ਤੇ ਉਹਦੇ ਕੋਲ ਪਾਵਰਾਂ ਇੰਨੀਆਂ ਨਹੀਂ, ਪਰ ਇੱਕ ਤੋਤੇ ਦੀ ਤਰ੍ਹਾਂ ਇੱਕ ਲਿਖੇ ਹੋਏ ਬਿਆਨ ਨੂੰ ਪੜ੍ਹਨਾ, ਇੱਕ ਏਡੇ ਤਗੜੇ ਉੱਚ ਅਹੁਦੇ ਤੇ ਬੈਠਿਆਂ ਸ਼ਖਸੀਅਤਾਂ ਨੂੰ ਕੋਈ ਵਧੀਆ ਨੈਤਿਕਤਾ ਜਾਂ ਵਧੀਆ ਰਸਤਾ ਨਹੀਂ ਲੱਗਦਾ। ਇਸ ਕਰਕੇ ਚਾਹੀਦਾ ਤਾਂ ਸੀ ਇਹ ਕਿ ਸਰਕਾਰ ਦੇ ਗੁਣ ਗਾਏ ਜਾਂਦੇ, ਸਰਕਾਰ ਦੀਆਂ ਪ੍ਰਾਪਤੀਆਂ ਦੱਸੀਆਂ ਜਾਂਦੀਆਂ। ਇਹਦੇ 'ਚ ਕੋਈ ਦੂਜੀ ਰਾਏ ਨਹੀਂ, ਪਿਛਲੇ ਸਰਕਾਰ ਦੇ ਵਿੱਚ ਕੰਮ ਹੋਏ ਨੇ, ਕਿਉਂਕਿ ਸਾਡੀ ਰਾਜਨੀਤੀ ਦੇ ਵਿੱਚ ਇੱਕ ਸੁਭਾਅ ਬਣਿਆ ਹੈ ਕਿ ਜਦੋਂ ਵੀ ਕੋਈ ਸੱਤਾ ਬਦਲਦੀ ਆ, ਉਹ ਕਹਿੰਦੀ ਆ ਕਿ ਪਿਛਲੀਆਂ ਸਰਕਾਰਾਂ ਵਿੱਚ ਕੁਝ ਨਹੀਂ ਹੋਇਆ। ਜਿਵੇਂ ਭਾਜਪਾ ਕਹਿੰਦੀ ਆ ਵੀ ਕਾਂਗਰਸ ਦੇ ਰਾਜ ਦੇ ਵਿੱਚ ਕੁਝ ਨਹੀਂ ਹੋਇਆ। ਜੇ ਕਾਂਗਰਸ ਦੇ ਰਾਜ ਵਿੱਚ ਕੁਝ ਨਹੀਂ ਹੋਇਆ ਤੇ ਇਹ ਜਿਹੜੀ ਟੈਕਨੋਲੋਜੀ ਆ, ਜਿਹੜੀ ਕਿ ਨਾ ਚੰਦਰਮਾ ਤੇ ਜਾਣ ਵਾਲੀ, ਦੂਜਿਆਂ ਦੇਸ਼ਾਂ ਦੇ ਵਿੱਚ ਪ੍ਰਫੁੱਲਤ ਹੋਣ ਵਾਲੀ, ਇਹ ਤੇ ਮਨਮੋਹਨ ਸਿੰਘ ਦੀ ਤਿਆਰ ਕੀਤੀ ਹੋਈ ਸੀ। ਬੈਂਕਾਂ ਬਾਰੇ, ਰਿਜ਼ਰਵ ਬੈਂਕ ਬਾਰੇ, ਆਰਥਿਕਤਾ ਦੇ ਬਾਰੇ, ਰਾਜਨੀਤਿਕ ਸਮੀਕਰਨ ਦੇ ਬਾਰੇ, ਮਨਰੇਗਾ ਬਾਰੇ, ਦੂਸਰੀਆਂ ਤੀਜੀਆਂ ਜਿੰਨੀਆਂ ਵੀ ਸਕੀਮਾਂ ਨੇ ਅੱਜ ਤੱਕ ਲਾਗੂ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਸਿਵਾਏ ਇੱਕ ਦੋ ਵਾਧੇ ਕਰਨ ਤੋਂ ਬਗੈਰ ਬਾਕੀ ਤੇ ਸਾਰੀ ਦੀ ਸਾਰੀ ਜਿਹੜੀ ਆ ਉਹ ਮਨਮੋਹਨ ਸਿੰਘ ਦੀ ਤਿਆਰ ਕੀਤੀ ਹੋਈ ਪਲੈਨਿੰਗ ਸੀ। ਇਹ ਕੋਈ ਜ਼ਰੂਰੀ ਨਹੀਂ ਕਿ ਮਨਮੋਹਨ ਸਿੰਘ ਨੂੰ ਇਹ ਸਰਕਾਰ ਸਨਮਾਨ ਦੇਵੇ ਚਾਹੇ ਨਾ ਦੇਵੇ, ਉਹਨਾਂ ਦੀ ਆਪਣੀ ਮਰਜ਼ੀ ਆ। ਪਰ ਇਹ ਗੱਲ ਕਹਿਣੀ ਕਿ ਇਹਨਾਂ 10 ਸਾਲਾਂ ਤੋਂ ਬਗੈਰ ਪਹਿਲਾਂ ਕੁਝ ਵੀ ਨਹੀਂ ਹੋਇਆ, ਇੱਕ ਹਾਸੋਹੀਣੀ ਤੇ ਅਸੰਵਿਧਾਨਿਕ ਖੇਡ ਹੈ। ਵਿਚਾਰਨ ਵਾਲੀ ਗੱਲ ਜ਼ਰੂਰ ਹੈ ਕਿ ਅਸੀਂ ਜਿਹੜੀ ਫੁਟਿੰਗ ਤੇ ਤੁਰਦੇ ਹਾਂ, ਉਹ ਫੁਟਿੰਗ ਜਿਹੜੀ ਆ ਉਹ ਪਿਛਲੀਆਂ ਸਰਕਾਰਾਂ ਵੱਲੋਂ ਕੀਤੇ ਹੋਏ ਕੰਮ, ਉਹਨਾਂ ਦੇ ਵਿੱਚ ਗਲਤੀਆਂ ਹੋ ਸਕਦੀਆਂ ਨੇ, ਉਹਨਾਂ ਵਿੱਚ ਘਪਲੇ ਹੋ ਸਕਦੇ ਨੇ, ਉਹਨਾਂ ਦੇ ਵਿੱਚ ਗਲਤ ਫੈਸਲੇ ਲਏ ਜਾ ਸਕਦੇ ਨੇ, ਉਹਨਾਂ ਦੇ ਉੱਤੇ ਚਰਚਾ ਹੋ ਸਕਦੀ ਹੈ। ਪਰ ਜੇ ਇਹ ਗੱਲ ਕਹੀ ਜਾਵੇ ਕਿ ਪਿਛਲੀ ਸਰਕਾਰਾਂ ਵਿੱਚ ਕੁਝ ਹੋਇਆ ਨਹੀਂ ਤੇ ਜਿਹੜਾ ਅਰਬਾਂ ਰੁਪਈਆਂ ਦਾ ਲੋਕਾਂ ਦਾ ਟੈਕਸ ਸੀ ਉਹ ਕਿਹੜੇ ਖੂਹ 'ਚ ਪੈ ਗਿਆ, ਕਦੀ ਉਹਦਾ ਕੋਈ ਹਿਸਾਬ ਨਹੀਂ ਕੀਤਾ ਗਿਆ। ਇਸ ਕਰਕੇ ਇਸ ਗੱਲ ਨੂੰ ਬੜੀ ਗੰਭੀਰਤਾ ਨਾਲ ਵਿਚਾਰਨ ਦੀ ਲੋੜ ਹੈ ਕਿ ਦੇਸ਼ ਦੀਆਂ ਸਨਮਾਨਿਤ ਜਿਹੜੀਆਂ ਪੋਸਟਾਂ ਨੇ, ਉਹਨਾਂ ਨੂੰ ਅੱਖਾਂ ਖੋਲ੍ਹ ਕੇ, ਕੰਨ ਖੋਲ੍ਹ ਕੇ, ਆਪਣਾ ਜੁਡੀਸ਼ੀਅਲ ਮਾਈਂਡ ਵਰਤ ਕੇ ਕੋਈ ਵੀ ਸ਼ਬਦ ਜਿਹੜਾ ਹੈ ਉਹ ਬੋਲਣਾ ਚਾਹੀਦਾ ਹੈ, ਭਾਵੇਂ ਉਹ ਕਿਸੇ ਪੋਜੀਸ਼ਨ ਤੇ ਬੈਠਾ ਹੋਵੇ, ਤਾਂ ਕਿ ਉਹਦੇ ਬੋਲੇ ਹੋਏ ਸ਼ਬਦ ਦੀ ਧੁਨਕਾਰ ਜਿਹੜੀ ਆ, ਉਹ ਚਾਹੇ ਵਿਰੋਧੀ ਧਿਰ ਹੋਵੇ, ਚਾਹੇ ਸੱਤਾਧਾਰੀ ਹੋਵੇ, ਚਾਹੇ ਇੱਕ ਆਮ ਵੋਟਰ ਹੋਵੇ, ਚਾਹੇ ਦੇਸ਼ ਦਾ ਭਿਖਾਰੀ ਹੋਵੇ, ਚਾਹੇ ਦੇਸ਼ ਦੀਆਂ ਮੁਫਤ ਦੀਆਂ ਸਹੂਲਤਾਂ ਲੈਣ ਵਾਲਾ ਬੰਦਾ ਹੋਵੇ, ਉਹਦੇ ਮਨ ਨੂੰ ਲੱਗੇ ਕਿ ਜਿਹੜੀ ਗੱਲ ਇੱਕ ਸ਼ਖਸੀਅਤ ਕਰ ਰਹੀ ਹੈ, ਉਹ ਇੱਕ ਬੜੀ ਤਗੜੀ ਸੱਚਾਈ ਦੀ ਖੇਡ ਹੈ। ਇਸੇ ਤਰੀਕੇ ਨਾਲ ਛੋਟੇ ਛੋਟੇ ਮਸਲੇ ਹੋਰ ਵੀ ਨੇ, ਜਿਹਦੇ ਵਿੱਚ ਅਕਾਲੀ ਦਲ ਦਾ ਮੁੜ ਕੇ ਸੁਖਬੀਰ ਬਾਦਲ ਨੂੰ ਪ੍ਰਧਾਨ ਮੰਨ ਲੈਣਾ, ਇਹ ਕੋਈ ਦੂਜੀ ਕੋਈ ਐਡੀ ਵੱਡੀ ਗੱਲ ਨਹੀਂ, ਕਿਉਂਕਿ ਉਹ ਇੱਕ ਸਿਸਟਮ ਬਣਿਆ ਹੋਇਆ ਹੈ, ਇੱਕ ਜੁੰਡਲੀ ਰਲੀ ਹੋਈ ਆ, ਉਹ ਸਾਰੀ ਜਿਹੜਾ ਕੰਮ ਕਰ ਰਹੀ ਹੈ, ਕਰੀ ਜਾਣਾ। ਦੂਸਰੇ ਪਾਸੇ ਜਿਹੜੇ ਵਿਰੋਧੀ ਧਿਰ ਦੇ ਜਿਨ੍ਹਾਂ ਨੇ ਆਵਾਜ਼ ਉਠਾਈ ਆ ਕਿ ਅਕਾਲੀ ਦਲ ਬਚਾਓ, ਅਕਾਲੀ ਦਲ ਬਚਾਉਣ ਲਈ ਉਹ ਅਕਾਲ ਤਖਤ ਤੇ ਪੇਸ਼ ਹੋਣ ਵਾਸਤੇ ਆਪਣਾ ਯਤਨ ਕਰ ਰਹੇ ਨੇ। ਇਸ ਵਾਦ ਵਿਵਾਦ ਨੂੰ ਵਿਚਾਰਨ ਲਈ ਇੱਕ ਪੂਰੇ ਐਪੀਸੋਡ ਦੀ ਲੋੜ ਹੈ, ਪਰ Drishti ਚੈਨਲ ਇਹ ਅਪੀਲ ਕਰਦਾ ਹੈ ਕਿ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਸ਼੍ਰੋਮਣੀ ਅਕਾਲੀ ਦਲ ਕੋਈ ਵੀ ਬਣਿਆ ਹੈ, ਉਹਨਾਂ ਨੂੰ ਇਕਜੁੱਟ ਹੋ ਕੇ ਸ਼੍ਰੋਮਣੀ ਅਕਾਲੀ ਦਲ ਸਿਰਫ ਰੱਖਣਾ ਚਾਹੀਦਾ ਹੈ। ਇਹ ਬਾਦਲ, ਸਿਮਰਨਜੀਤ ਮਾਨ, ਇਹ ਫਲਾਣਾ ਢਿੰਗਾਣਾ ਜੋ ਵੀ ਬਣੇ ਬਣੇ, ਇਹ ਸਾਰੇ ਜਿਹੜੇ ਨੇ ਇਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ ਹੈ। ਨੰਬਰ 2, ਜਿਹੜੀ ਹੈਗੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਬਿਲਕੁਲ ਅਨੈਤਿਕ ਤੌਰ ਤੇ ਫੰਕਸ਼ਨ ਕੀਤਾ, ਜਿਹਦੇ ਵਿੱਚ ਉਹਨਾਂ ਨੇ ਜ਼ਿਲ੍ਹਾ ਪ੍ਰਧਾਨਾਂ ਤੱਕ ਸੱਦਿਆ ਗਿਆ, ਜਿਹਦੇ ਵਿੱਚ ਮੈਂਬਰ ਸੱਦੇ ਗਏ। ਸ਼੍ਰੋਮਣੀ ਕਮੇਟੀ ਇਹ ਗੱਲ ਕਹਿ ਰਹੀ ਹੈ ਕਿ ਸਾਨੂੰ ਸੁਖਬੀਰ ਬਾਦਲ ਦੇ ਵਿੱਚ ਇਤਬਾਰ, ਤੇ ਉਹਨੂੰ ਅਕਾਲ ਤਖਤ ਦਾ ਜਥੇਦਾਰ ਬਣਾ ਦਿਓ, ਉਹਨੂੰ ਅਕਾਲ ਤਖਤ ਦਾ ਜਥੇਦਾਰ ਬਣਾ ਦਿਓ, ਕਿਉਂਕਿ ਮੁੱਖ ਮੰਤਰੀ ਤੇ ਬਣ ਨਹੀਂ ਸਕਿਆ, ਐਮਐਲਏ ਉਹ ਬਣ ਨਹੀਂ ਸਕਿਆ, ਐਮਪੀ ਉਹ ਬਣ ਨਹੀਂ ਸਕਿਆ। ਜੇ ਉਹ ਬਣ ਨਹੀਂ ਸਕਿਆ ਤਾਂ ਫਿਰ ਉਹਨੂੰ ਅਕਾਲ ਤਖਤ ਦਾ ਜਥੇਦਾਰ ਬਣਾ ਦਿਓ, ਆਪਣੀ ਮਰਜ਼ੀ ਨਾਲ ਉਹ ਫੈਸਲੇ ਕਰੇ, ਆਪਣੀ ਮਰਜ਼ੀ ਨਾਲ ਸਾਰੀ ਸਰਕਾਰ ਚਲਾਵੇ। ਪੰਜਾਬ ਨੂੰ ਬਚਾਉਣ ਵਾਸਤੇ, ਸਿੱਖ ਧਰਮ ਨੂੰ ਬਚਾਉਣ ਵਾਸਤੇ, ਸਿੱਖ ਕੌਮ ਨੂੰ ਚੰਗੀ ਸੇਧ ਦੇਣ ਵਾਸਤੇ ਸਾਨੂੰ ਬਹੁਤ ਸੋਚ ਸਮਝ ਕੇ ਫੈਸਲੇ ਲੈਣੇ ਪੈਣਗੇ। ਅੱਜ ਦੇ ਐਪੀਸੋਡ ਦੇ ਵਿੱਚ ਸਿਰਫ ਇੰਨਾ ਹੀ। ਅਗਲੇ ਐਪੀਸੋਡ ਵਿੱਚ ਫਿਰ ਮਿਲਾਂਗੇ। ਚੈਨਲ ਨੂੰ ਸਬਸਕ੍ਰਾਈਬ, ਕਮੈਂਟਸ, ਲਾਈਕ, ਫਾਲੋ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਪੰਜਾਬੀ ਦਾ ਸ਼ਾਇਦ ਪਹਿਲਾ ਚੈਨਲ ਹੈ ਜਿਹੜਾ ਛੋਟੀਆਂ-ਮੋਟੀਆਂ ਖਬਰਾਂ ਤੋਂ ਉੱਪਰ ਉੱਠ ਕੇ ਜਰਨਲਿਜ਼ਮ ਦੀ ਇੱਕ ਨਵੀਂ ਸੇਧ ਪੰਜਾਬੀ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਹੜਾ ਅੰਤਰਰਾਸ਼ਟਰੀ, ਰਾਸ਼ਟਰੀ ਮਨੁੱਖੀ ਅਧਿਕਾਰਾਂ ਦੀ ਗੱਲ ਕਰੇਗਾ, ਸੰਵਿਧਾਨ ਦੀ ਗੱਲ ਕਰੇਗਾ, ਲੋਕਾਂ ਦੀ ਗਰੀਬੀ ਦੀ ਗੱਲ ਕਰੇਗਾ, ਲੋਕਾਂ ਦੀ ਬੇਰੁਜ਼ਗਾਰੀ ਦੀ ਗੱਲ ਕਰੇਗਾ, ਮਹਿੰਗਾਈ ਦੇ ਵਾਧੇ ਦੀ ਗੱਲ ਕਰੇਗਾ ਤੇ ਤੁਹਾਡੇ ਨਿੱਕੇ ਨਿੱਕੇ ਪੈਸੇ ਦੇ ਟੈਕਸ ਦੀ ਲੁੱਟ ਖਸੁੱਟ ਦੀ ਗੱਲ Drishti ਚੈਨਲ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।